ਆਹ ਦੇਖੋ, ਇਹਦੇ ਵਿੱਚ ਇੱਕ ਲਿੰਕ ਹੈ। ਇੱਕ ਲਿੰਕ ਤੇ ਜਿੱਦਾਂ ਹੀ ਮੈਂ ਕਲਿੱਕ ਕੀਤਾ, ਇਹ ਲਿੰਕ ਸੋਸ਼ਲ ਮੀਡੀਆ ਤੇ ਕਿਤੇ ਆ ਸਕਦਾ ਹੈ, ਇਹ ਲਿੰਕ ਕਿਤੇ। ਕੈਮਰਾਮੈਨ ਨੂੰ ਜ਼ਰੂਰ ਚਾਹਾਂਗਾ ਕਿ ਇੱਧਰ ਹੈਕਰ ਦਾ ਸਿਸਟਮ ਵੀ ਇੱਕ ਦਿਖਾ ਦਿਓ ਕਿ ਜਿਹੜਾ ਇੱਕ ਹੈਕਰ ਨੇ ਉਹ ਲਿੰਕ ਜਨਰੇਟ ਕੀਤਾ ਸੀਗਾ, ਉਹਦੇ ਕੋਲ ਡੇਟਾ ਕੀ ਕੀ ਪਹੁੰਚ ਰਿਹਾ। ਮੈਂ ਜ਼ਰੂਰ ਹਾਈਲਾਈਟ ਕਰਕੇ ਦਿਖਾਵਾਂਗਾ, ਜੋ ਚੀਜ਼ ਮੈਂ ਮੋਬਾਈਲ ਉੱਤੇ ਕਰ ਰਿਹਾ ਸੀਗਾ, ਉਹ ਸਾਰਾ ਡੇਟਾ ਆ ਲੈਪਟਾਪ ਕੋਲ ਪਹੁੰਚ ਗਿਆ। ਜਿੰਨੇ ਲੋਕਾਂ ਨੂੰ ਇਹ ਲੱਗ ਰਿਹਾ, ਜਿੰਨੇ ਵਿਊਅਰਸ ਨੂੰ ਇਹ ਲੱਗ ਰਿਹਾ ਕਿ ਜੈਨੂਇਨ ਪੇਜ ਹੈ, ਇਹ ਬਿਲਕੁਲ ਹੀ ਫੇਕ ਪੇਜ ਹੈ। ਇਹਦੇ ਵਿੱਚ ਦੇਖੋ ਕਿੰਨੀਆਂ ਆਪਸ਼ਨਸ ਆ ਰਹੀਆਂ ਕਿ ਤੁਸੀਂ ਆਪਣੇ ਪੇਜ ਦੇ ਵਿਊਅਰਸ ਇਨਕਰੀਜ਼ ਕਰਵਾ ਲਓ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਬੀਤੇ ਦਿਨ ਬੀਅਰ ਬਾਈਸੈਪ ਨਾਮ ਦਾ ਇੱਕ YouTube channel ਹੈ Ranveer Allahbadia ਦਾ, ਤਾਂ ਬਹੁਤ ਫੇਮਸ ਯੂਟਿਊਬਰ ਨੇ, ਬਹੁਤ ਵਧੀਆ ਪੋਡਕਾਸਟ ਕਰਦੇ ਨੇ ਔਰ ਬੀਤੇ ਦਿਨ ਉਹਨਾਂ ਦਾ ਜਿਹੜਾ YouTube channel ਹੈ ਉਹ ਹੈਕ ਹੋ ਗਿਆ ਤੇ ਇਹ ਇੱਕ ਜਿਹੜੀ ਖਬਰ ਹੈ ਅੱਗ ਵਾਂਗ ਫੈਲ ਗਈ ਤੇ ਉਸ ਤੋਂ ਬਾਅਦ ਉਹਨਾਂ ਨੇ ਕਈ ਪੋਸਟਾਂ ਵੀ ਪਾਈਆਂ ਔਰ ਉਹਨਾਂ ਦੇ ਦੋ ਚੈਨਲ ਸੀਗੇ, ਦੋਨੇ ਹੀ ਹੈਕ ਹੋ ਚੁੱਕੇ ਨੇ। ਹੁਣ ਇਸ ਵਕਤ ਅਸੀਂ Cyber Expert Palwinder Singh ji ਤੋਂ ਮੌਜੂਦ ਹਾਂ, ਜੋ ਲਾਈਵ ਸਾਨੂੰ ਇੱਕ ਟ੍ਰਿਕ ਵੀ ਕਰਕੇ ਦਿਖਾਉਣਗੇ ਕਿ ਕਿਸ ਤਰ੍ਹਾਂ ਜਿਹੜਾ ਇਹ ਚੈਨਲ ਹੈ ਹੈਕ ਹੁੰਦਾ ਹੈ ਜਾਂ ਕਿਸ ਤਰ੍ਹਾਂ ਹੈਕਰ ਜਿਹੜੇ ਨੇ ਅਟੈਕ ਕਰਦੇ ਨੇ। ਸੋ ਸਵਾਗਤ ਕਰਦੇ ਹਾਂ ਤੇ ਪੂਰੀ ਜਾਣਕਾਰੀ ਲੈਂਦੇ ਹਾਂ ਵੀ ਇਸ ਤਰ੍ਹਾਂ ਪੋਸੀਬਲ ਕਿਸ ਤਰ੍ਹਾਂ ਹੈ। ਪਲਵਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਦੈਨਿਕ ਸਵੇਰਾ ਟੀਵੀ ਤੇ।
ਸ਼ੁਕਰੀਆ ਜੀ ਬਹੁਤ ਬਹੁਤ, ਦੈਨਿਕ ਸਵੇਰਾ ਸਾਰੀ ਟੀਮ ਦਾ ਬਹੁਤ ਧੰਨਵਾਦ।
ਜੀ ਪਲਵਿੰਦਰ ਜੀ, ਪਹਿਲਾ ਸਵਾਲ, ਬੀਅਰ ਬਾਈਸੈਪ ਇੱਕ ਚੈਨਲ ਜਿਹੜਾ Ranveer Allahbadia ਦਾ, ਇੱਕ ਬਹੁਤ ਫੇਮਸ ਯੂਟਿਊਬਰ ਨੇ, ਸੋ ਉਹਨਾਂ ਦਾ ਜਿਹੜਾ ਚੈਨਲ, ਦੋ ਚੈਨਲ ਦੋਨੇ ਹੈਕ ਹੋ ਚੁੱਕੇ ਨੇ। ਸੋ ਇਹ ਪੋਸੀਬਲ ਕਿਵੇਂ ਹੈ, ਕਿਸ ਤਰ੍ਹਾਂ ਇਹ ਹੈਕ ਹੋ ਸਕਦਾ ਹੈ? ਕਿਉਂਕਿ ਬਹੁਤ ਫੇਮਸ ਹੈ ਯੂਟਿਊਬਰ, ਮੈਨੂੰ ਲੱਗਦਾ ਵੀ ਸਿਕਿਉਰਿਟੀ ਵੀ ਪ੍ਰੋਪਰ ਇਹ ਵਰਤਦੇ ਹੋਣੇ, ਸਭ ਕੁਝ ਕਰਦੇ ਹੋਣੇ ਨੇ, ਇੱਕ ਨਾਮ ਇਹਨਾਂ ਦਾ ਭਾਰਤ ਦੇ ਵਿੱਚ, ਸੋ ਇਹ ਪੋਸੀਬਲ ਕਿਵੇਂ ਹੈ?
ਦੇਖੋ ਜੀ, ਜਿੰਨੇ ਵੀ ਸੋਸ਼ਲ ਮੀਡੀਆ ਅਕਾਊਂਟਸ ਆਪਾਂ ਯੂਜ਼ ਕਰਦੇ ਹਾਂ, ਉਹਨੂੰ ਐਕਸੈਸ ਕਰਨ ਲਈ ਸਾਨੂੰ ਕ੍ਰੈਡੈਂਸ਼ੀਅਲਸ ਚਾਹੀਦੇ ਹੁੰਦੇ ਆ। ਇੱਕ ਬੜੀ ਆਸਾਨ ਜਿਹੀ ਗੱਲ ਹੈ ਕਿ ਜੇ ਉਹ ਸਾਡੇ ਕ੍ਰੈਡੈਂਸ਼ੀਅਲਸ, ਕਿ ਸਾਡਾ ID and password ਹੈ, ਉਹ ਕਿਸੇ ਕੋਲ ਵੀ ਚਲੇ ਗਿਆ ਤਾਂ ਮਤਲਬ ਸਾਡਾ ਅਕਾਊਂਟ ਉਹ ਕੋਈ ਕੰਟਰੋਲ ਕਰ ਸਕਦਾ। ਹੁਣ ਮੇਨ ਗੱਲ ਜਿਹੜੀ ਇੱਥੇ ਹੈ ਕਿ ਜੇ ਮੇਰਾ ਅਕਾਊਂਟ ਹੈ ਜਾਂ ਰਣਵੀਰ ਸਰ ਦਾ ਜਿਹੜਾ ਅਕਾਊਂਟ ਹੈਗਾ ਸੀਗਾ, ਉਹ ਉਹਨਾਂ ਦਾ ਜੇ ਅਕਾਊਂਟ ਐਕਸੈਸ ਹੋਇਆ, ਹੈਕ ਹੋਇਆ, ਮਤਲਬ ਉਹਨਾਂ ਦੇ ID password ਕਿਸੇ ਕੋਲ ਪਹੁੰਚੇ। ਹੁਣ ਉਹ ਪਹੁੰਚੇ ਕਿੱਦਾਂ, ਸਭ ਤੋਂ ਮੇਨ ਕੁਐਸਚਨ ਇਹ ਹੈ। ਸੋ ਇਹਦੇ ਵਿੱਚ ਬਹੁਤ ਸਾਰੇ ਅਟੈਕਸ ਹੁੰਦੇ ਆ, ਸੋਸ਼ਲ ਇੰਜੀਨੀਅਰਿੰਗ ਅਟੈਕਸ ਆ ਜਾਂਦੇ ਆ, ਕੀ ਲੌਗਰਸ ਅਟੈਕ ਆ ਜਾਂਦੇ ਆ, ਫਿਸ਼ਿੰਗ ਅਟੈਕਸ ਆ ਜਾਂਦੇ ਆ, ਜਿਹਦੇ ਵਿੱਚ ਹੁੰਦਾ ਕੀ ਹੈ, ਇੱਕ ਨਾਰਮਲ ਲਿੰਕ ਤੁਹਾਡੇ ਕੋਲ ਆਏਗਾ। ਕਿਉਂਕਿ ਹੁੰਦਾ ਕੀ ਹੈ, ਜਦੋਂ ਇੱਦਾਂ ਦੀਆਂ ਟੀਮਸ ਯੂਟਿਊਬਸ ਹੈ, ਇੱਦਾਂ ਦੀਆਂ ਪ੍ਰੋਪਰ ਟੀਮਸ ਉਹਨਾਂ ਨੂੰ ਹੈਂਡਲ ਕਰਦੀਆਂ, ਤਾਂ ਉਹਦੇ ਵਿੱਚ ਹੁੰਦਾ ਕੀ ਹੈ, ਜੇ ਟੀਮ ਦੇ ਵਿੱਚੋਂ ਇੱਕ ਵੀ ਪਰਸਨ ਕੋਲ ਕੋਈ ਲਿੰਕ ਆਇਆ ਐਂਡ ਉਹ ਲਿੰਕ ਉੱਤੇ ਲਿਖਿਆ ਹੋਊਗਾ ਕਿ ਤੁਸੀਂ ਆਪਣੇ ਚੈਨਲ ਦੇ ਵਿਊਜ਼ ਵਧਾ ਲਓ, ਤੁਸੀਂ ਆਪਣੇ ਚੈਨਲ ਦੇ ਸਬਸਕ੍ਰਾਈਬਰਸ ਵਧਾ ਲਓ, ਤੁਸੀਂ ਆਪਣੇ ਚੈਨਲ ਦੇ ਕੋਈ ਲਾਈਕਸ ਵਧਾ ਲਓ, ਕਮੈਂਟਸ ਕਰਵਾ ਲਓ ਜਾਂ ਕੁਛ ਵੀ ਇੱਦਾਂ ਵਾਚ ਟਾਈਮ ਵਧਾ ਲਓ। ਹੁੰਦਾ ਕੀ ਹੈ, ਜਦੋਂ ਆਪਾਂ ਇੱਦਾਂ ਦੇ ਲਿੰਕ ਉੱਤੇ ਕਲਿੱਕ ਕਰਦੇ ਹਾਂ, ਉਹ ਸਾਨੂੰ ਬੜਾ ਇੱਕ ਜੈਨੂਅਨ ਪੇਜ ਸਾਡੇ ਅੱਗੇ ਓਪਨ ਹੁੰਦਾ ਕਿ ਐਂ ਲੱਗ ਰਿਹਾ ਜਿਵੇਂ ਵਾਕਈ ਕੋਈ YouTube ਦਾ ਪੇਜ ਹੈ ਐਂਡ ਉਹ ਸਾਡੇ ਕੋਲ ਇੱਕ ਆਪਸ਼ਨ ਦੇ ਰਿਹਾ ਕਿ ਸਬਸਕ੍ਰਾਈਬਰ ਵਧਾਉਣ ਦੀ ਆਪਸ਼ਨ ਸਾਡੇ ਕੋਲ ਆ ਰਹੀ ਹੈ।
ਐਂਡ ਨਾਲ ਨਾਲ ਹੀ ਸਾਡੇ ਤੋਂ ਇਹ ਡਿਟੇਲਸ ਮੰਗੀਆਂ ਜਾਂਦੀਆਂ ਕਿ ਤੁਸੀਂ ਆਪਣੇ ਆਈਡੀ ਦਾ, ਲਾਈਕ ਅਕਾਊਂਟ ਦੀ ਈਮੇਲ ਆਈਡੀ ਫਿਲ ਕਰੋ ਐਂਡ ਅਕਾਊਂਟ the password fill ਕਰੋ। ਐਂਡ ਉਹ ਪੇਜ ਦੇਖਣ ਨੂੰ ਬਿਲਕੁਲ ਵੀ ਫੇਕ ਨਹੀਂ ਲੱਗਦਾ, ਉਹ ਲੱਗਦਾ ਕਿ ਵਾਕਈ ਕੋਈ ਜੈਨੂਅਨ ਪੇਜ ਹੈ। ਜਿੱਦਾਂ ਹੀ ਉਹਦੇ ਵਿੱਚ ਕੋਈ ਇਨਫੋਰਮੇਸ਼ਨ ਫਿਲ ਹੁੰਦੀ ਹੈ, ਉਹ ਸਾਰਾ ਡੇਟਾ ਇੱਕ ਹੈਕਰ ਕੋਲ ਚਲੇ ਜਾਂਦਾ ਹੈ। ਮਤਲਬ ਹੈਕਰ ਉਸ ਤੋਂ ਬਾਅਦ ਜਾਂ ਉਹਨੂੰ ਲੌਗਇਨ ਕਰ ਲੇ ਜਾਂ ਉਹ ਪੇਜ ਨੂੰ ਡਿਲੀਟ ਕਰ ਦੇ ਜਾਂ ਵੀਡੀਓ ਡਿਲੀਟ ਕਰ ਦੇ, ਕੁਝ ਵੀ ਹੋ ਸਕਦਾ ਹੈ ਜੀ।
ਜੀ, ਮਤਲਬ ਇਸ ਤਰ੍ਹਾਂ ਜਿਹੜਾ ਪੇਜ ਆ, ਜਿਹੜਾ ਚੈਨਲ ਇਹ ਹੈਕ ਹੁੰਦੇ ਨੇ। ਇੱਕ ਸਵਾਲ ਮੇਰਾ ਇਹ ਹੈ ਕਿ ਇੱਕ ਇੰਨਾ ਵੱਡਾ ਇੱਕ ਯੂਟਿਊਬਰ ਆ, ਐਡੀ ਉਹਦੀ ਸਟਰੋਂਗ ਟੀਮ ਆ, ਇਹੋ ਜਿਹੇ ਬੰਦੇ ਤੋਂ ਵੀ ਗਲਤੀ ਹੋ ਸਕਦੀ ਹੈ?
ਨਹੀਂ, ਦੇਖੋ, ਇਹ ਟੈਕਨੋਲੋਜੀ ਹੈ, ਇਹਦੇ ਵਿੱਚ ਕੋਈ ਉਹ ਰੋਲ ਨਹੀਂ ਹੈਗਾ ਕਿ ਕੋਈ ਪਰਸਨ ਕਵੇ ਕਿ ਮੈਂ 100% ਆ, ਮੇਰੇ ਤੋਂ ਇਹ ਚੀਜ਼ ਨਹੀਂ ਹੋ ਸਕਦੀ। ਬਹੁਤ ਸਾਰੇ ਇਦਾਂ ਦੇ ਵੇਜ਼ ਹੁੰਦੇ ਆ। ਕਈ ਵਾਰ ਇਦਾਂ ਹੁੰਦਾ, ਇੱਕ ਬੜੀ ਕਾਮਨ ਇੱਕ ਗਲਤੀ ਦੀ ਮੈਂ ਗੱਲ ਕਰਾਂ, ਕਿਉਂਕਿ ਹਜੇ ਤੱਕ ਰਣਵੀਰ ਨੇ ਇਸ ਚੀਜ਼ ਨੂੰ ਡਿਸਕਲੋਜ਼ ਨਹੀਂ ਕੀਤਾ ਕਿ ਉਹਦਾ ਰੀਜ਼ਨ ਕੀ ਹੋਇਆ। ਸੋ ਬਟ ਇਦਾਂ ਦੇ ਬਹੁਤ ਸਾਰੇ ਰੀਜ਼ਨ ਹੈ। ਕਾਮਨ ਹੋਰ ਰੀਜ਼ਨ ਕੀ ਹੁੰਦਾ ਕਿ ਅਸੀਂ ਜਦੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਕ੍ਰੀਏਟ ਕਰਦੇ ਹਾਂ, ਚਾਹੇ ਉਹ ਲਿੰਕਡਇਨ ਹੈ, ਫੇਸਬੁੱਕ ਹੈ, YouTube ਹੈ, ਇੰਸਟਾਗ੍ਰਾਮ ਹੈ, ਸਨੈਪਚੈਟ ਹੈ, ਇਹਦੇ ਵਿੱਚ ਇੱਕ ਕਾਮਨ ਅਸੀਂ ਗਲਤੀ ਕਰਦੇ ਹਾਂ ਕਿ ਸਾਡਾ ਜਿਹੜਾ ਪਾਸਵਰਡ ਹੁੰਦਾ ਸਾਰੇ ਅਕਾਊਂਟਸ ਦਾ, ਉਹ ਹੁੰਦਾ ਸੇਮ। ਅਸੀਂ ਵੱਖਰੇ ਵੱਖਰੇ ਨਹੀਂ ਰੱਖਦੇ, ਅਸੀਂ ਇੱਕੋ ਹੀ ਪਾਸਵਰਡ ਰੱਖ ਲੈਂਦੇ ਹਾਂ। ਹੋ ਸਕਦਾ ਹੈ ਕਿ ਉਹਨਾਂ ਦਾ YouTube ਤੇ ਕੋਈ ਗਲਤੀ ਉਹਨਾਂ ਵੱਲੋਂ ਨਹੀਂ ਹੋਈ, ਬਟ ਗਲਤੀ ਇਹ ਹੋਈ ਹੋਊਗੀ ਕਿ ਉਹਨਾਂ ਦਾ ਜਿਹੜਾ YouTube ਦਾ ਪਾਸਵਰਡ ਹੈ ਕਿਸੇ ਹੋਰ ਅਕਾਊਂਟ ਦੇ ਨਾਲ, ਹੋ ਸਕਦਾ ਉਹ Zomato ਹੈ, Swiggy ਹੈ, ਕੋਈ ਵੀ ਕੰਪਨੀ ਹੈ, ਕੋਈ ਥਰਡ ਪਾਰਟੀ ਕੋਈ ਕੰਪਨੀ ਹੈ, ਉਹਦੇ ਨਾਲ ਪਾਸਵਰਡ ਉਹਨਾਂ ਨੇ ਸੇਮ ਰੱਖਿਆ ਹੋਊਗਾ ਐਂਡ ਉਹ ਥਰਡ ਪਾਰਟੀ ਕੰਪਨੀ ਕੰਪਰੋਮਾਈਜ਼ ਹੋ ਗਈ। ਉਹ ਕੰਪਰੋਮਾਈਜ਼ ਹੋਣ ਨਾਲ ਕੀ ਹੋਇਆ, ਹੈਕਰ ਨੂੰ ਪਾਸਵਰਡ ਉਹ ਥਰਡ ਪਾਰਟੀ ਕੰਪਨੀ ਤੋਂ ਮਿਲ ਗਿਆ, ਕਿਸੇ ਹੋਰ ਕੰਪਨੀ ਤੋਂ ਮਿਲ ਗਿਆ ਐਂਡ ਉਹਨਾਂ ਨੇ ਉਹ ਸੇਮ ਪਾਸਵਰਡ ਇਹਦੇ ਤੇ ਟਰਾਈ ਕੀਤਾ YouTube ਤੇ ਐਂਡ ਉਹ ਲੌਗਇਨ ਹੋ ਗਿਆ। ਸੋ ਇਦਾਂ ਦੇ ਕਾਫੀ ਸਾਰੇ ਚਾਂਸਸ ਹੈ ਜਿਹਦੇ ਤੋਂ ਲਾਈਕ ਉਹਦਾ YouTube ਦਾ ਐਕਸੈਸ ਗਿਆ ਹੋ ਸਕਦਾ ਹੈ।
ਇਹ YouTube channel ਜਿਹੜਾ ਇਹਨਾਂ ਦਾ ਜਿੱਤੇ ਅਟੈਕ ਹੋਇਆ ਹੈ, ਇਹ ਡਾਰਕ ਵੈਬ ਵਾਲੇ ਜਿਹੜੇ ਹੁੰਦੇ ਹੈਕਰਸ, ਉਹਨਾਂ ਨੇ ਕੀਤਾ ਲੱਗਦਾ? ਤੁਹਾਡੇ ਅਕੋਰਡਿੰਗ ਕੀ ਲੱਗਦਾ ਕਿ ਕਿਹਨਾਂ ਨੇ ਇਹ ਅਟੈਕ ਕੀਤਾ ਹੋ ਸਕਦਾ?
ਨਹੀਂ, ਦੇਖੋ, ਇਹਦੇ ਵਿੱਚ ਇਹ ਕਹਿਣਾ ਮੁਸ਼ਕਿਲ ਹੈ ਕਿ ਅਟੈਕ ਕਿਹਨੇ ਕੀਤਾ ਜਾਂ ਲਾਈਕ ਕਿਹੜੇ ਗਰੁੱਪ ਨੇ ਕੀਤਾ ਹੋਊਗਾ, ਜਦੋਂ ਤੱਕ ਕੋਈ ਉਹਨੂੰ ਐਕਸੈਪਟ ਨਹੀਂ ਕਰਦਾ। ਸੋ ਇਹਦੇ ਵਿੱਚ ਉਹਨਾਂ ਦਾ ਲਾਈਕ ਐਕਸੈਸ ਜਿਹੜਾ ਗਿਆ ਹੈ, ਉਹ ਆਬਵੀਅਸਲੀ ਹਮੇਸ਼ਾ ਇੱਕ ਐਜ਼ ਅ Cyber Expert ਮੈਂ ਐਡਵਾਈਸ ਦੇ ਰਿਹਾ ਕਿ ਜਦੋਂ ਵੀ ਇੱਕ ਕੋਈ ਇਦਾਂ ਦੀ ਐਕਟੀਵਿਟੀ ਹੁੰਦੀ ਹੈ, ਜਿੰਨੇ ਵੀ ਕੀਤਾ ਹੋਊਗਾ, ਚਾਹੇ ਉਹ ਪਰਸਨ ਇੰਡੀਆ ਦਾ ਸੀਗਾ, ਕੋਈ ਚਾਈਨਾ ਦਾ ਸੀਗਾ, ਕੋਈ ਰਸ਼ੀਆ, ਕਿਸੇ ਦਾ ਵੀ ਸੀਗਾ, ਉਹਦਾ ਆਈਪੀ ਐਡਰੈਸ ਜਿਹੜਾ ਹੁੰਦਾ, ਆਈਪੀ ਐਡਰੈਸ ਲਾਈਕ ਸਾਡੀ ਆਇਡੈਂਟੀਟੀ, ਜਿਵੇਂ ਅਸੀਂ ਸਾਡਾ ਫੋਨ ਨੰਬਰ ਹੁੰਦਾ, ਜੇ ਅਸੀਂ ਕਿਸੇ ਨੂੰ ਕਾਲ ਕਰ ਰਹੇ ਹਾਂ ਤਾਂ ਸਾਡਾ ਫੋਨ ਨੰਬਰ ਅਗਲੇ ਪਰਸਨ ਕੋਲ ਪਹੁੰਚਦਾ ਹੈ। ਸੇਮ ਚੀਜ਼ ਜਦੋਂ ਆਪਾਂ ਇੰਟਰਨੈਟ ਤੇ ਕੁਝ ਵੀ ਕਰਦੇ ਹਾਂ, ਉਹਦੇ ਵਿੱਚ ਸਾਡੀ ਜਿਹੜੀ ਮੇਨ ਆਇਡੈਂਟੀਟੀ ਹੈ, ਉਹ ਹੁੰਦਾ ਆਈਪੀ ਐਡਰੈਸ। ਹੁਣ YouTube ਦੇ ਕੋਲ ਜ਼ਰੂਰ ਉਹਦਾ ਰਿਕਾਰਡ ਬਣਿਆ ਹੋਊਗਾ ਕਿ ਇਹ ਅਕਾਊਂਟ ਕਿੱਥੋਂ ਐਕਸੈਸ ਹੋਇਆ ਜਾਂ ਕਿੱਥੋਂ ਲੌਗਇਨ ਹੋਇਆ ਜਾਂ ਕਿੱਥੋਂ ਵੀਡੀਓਜ਼ ਡਿਲੀਟ ਹੋਈਆਂ। So it's a part of investigation, like ਜੇ ਉਹਨੇ ਅੱਗੇ ਫਰਦਰ ਕੰਪਲੇਂਟਸ ਰਜਿਸਟਰ ਕਰਵਾਊਗਾ ਜਾਂ ਜੋ ਵੀ ਇਹਦੀ ਫਰਦਰ ਪ੍ਰੋਸੀਡਿੰਗਸ ਹੋਗੀ, ਐਂਡ YouTube ਉਹਦੀ ਲਾਈਕ ਉਹਦੀ ਆਈਪੀ ਐਡਰੈਸ ਜ਼ਰੂਰ ਸ਼ੇਅਰ ਕਰੇਗਾ ਕਿ ਇਹ ਹੋਇਆ ਕਿੱਥੋਂ, ਕੌਣ ਪਰਸਨ ਸੀਗਾ ਇਹਦੇ ਬਿਹਾਈਂਡ।
ਇਹ ਥੋੜਾ ਰੁਕਣਾ ਚਾਹੂੰਗਾ, ਪੂਰੇ ਵਰਲਡ ਦੇ ਵਿੱਚੋਂ ਜਿੱਥੋਂ ਮਰਜ਼ੀ ਹੋ ਸਕਦਾ ਹੈ?
ਜੀ, ਆਈਪੀ ਐਡਰੈਸ ਜਿਹੜਾ ਸਾਡਾ ਹੁੰਦਾ ਨਾ, ਜਿਵੇਂ ਫੋਨ ਨੰਬਰ ਸਾਡਾ ਯੂਨੀਕ ਹੁੰਦਾ, ਜਿਹੜਾ ਫੋਨ ਨੰਬਰ ਮੇਰਾ ਆ, ਉਹ ਸੇਮ ਫੋਨ ਨੰਬਰ ਨਹੀਂ ਕੋਈ ਹੋਰ ਲੈ ਸਕਦਾ।
ਉਹਦੇ ਵਿੱਚ ਸੇਮ ਹੈ ਕਿ IP address ਦੇ ਵਿੱਚ ਵੀ ਇੱਦਾਂ ਹੀ ਹੈ ਕਿ ਜੋ IP ਜਿਹੜਾ ਮੈਨੂੰ ਮਿਲਿਆ ਹੋਊਗਾ, ਉਹ ਪੂਰੀ ਦੁਨੀਆ ਦੇ ਵਿੱਚ ਕਿਸੇ ਹੋਰ ਕੋਲ ਨਹੀਂ ਹੋਊਗਾ। ਜੇ ਮੇਰੇ IP ਤੋਂ ਕੁਝ ਗਲਤ ਐਕਟੀਵਿਟੀ ਹੋ ਰਹੀ ਹੈ, ਉਹਦੇ ਲਈ ਇਹ ਆਪਾਂ ਰਿਸਪੌਂਸੀਬਲ ਹਾਂ। ਜੇ ਕਿਸੇ ਦੇ IP ਤੋਂ ਉਹਦੇ, ਮਤਲਬ ਸੇਮ IP ਕੋਈ ਹੋਰ ਉਹਨੂੰ ਯੂਜ਼ ਨਹੀਂ ਕਰ ਸਕਦਾ।
ਜਿੰਨੀਆਂ ਵੀ ਵੀਡੀਓ ਸੀਗੀਆਂ, ਸਾਰੀਆਂ ਡਿਲੀਟ ਹੋ ਚੁੱਕੀਆਂ ਨੇ, ਕਿਉਂਕਿ ਚੈਨਲ ਹੀ ਡਿਲੀਟ ਹੋ ਚੁੱਕਾ ਹੈ।
ਜੀ।
ਸੋ ਵੱਡਾ ਸਵਾਲ, ਮੈਨੂੰ ਲੱਗਦਾ ਵੀ ਦਰਸ਼ਕਾਂ ਨੂੰ ਵੀ ਇਹੀ ਵੇਟ ਹੋਊਗਾ ਕਿ ਉਹ ਸਵਾਲ ਕਦੋਂ ਪੁੱਛਦੇ ਨੇ। ਵੱਡਾ ਸਵਾਲ ਇਹ ਹੈ ਕਿ ਜੋ ਵੀ ਡਿਲੀਟ ਹੋਇਆ, ਜਿੰਨੀਆਂ ਵੀ ਵੀਡੀਓਜ਼ ਜਾਂ ਜਿੰਨੇ ਵੀ ਸ਼ਾਰਟਸ ਡਿਲੀਟ ਹੋਏ ਨੇ, ਉਹ ਵਾਪਸ ਆ ਸਕਦੇ ਨੇ? ਪੋਸੀਬਲ ਹੈ? ਜੇ ਪੋਸੀਬਲ ਹੈ ਤਾਂ ਕਿੰਨੇ ਪਰਸੈਂਟ ਪੋਸੀਬਲ ਹੈ?
ਦੇਖੋ, ਇਹਦੇ ਵਿੱਚ ਪੋਸੀਬਿਲਿਟੀ ਹੈ। ਹੁੰਦਾ ਕੀ ਹੈ, ਜਦੋਂ ਕੋਈ ਕੰਟੈਂਟ ਡਿਲੀਟ ਹੁੰਦਾ ਹੈ, YouTube ਦੀ ਵੀ ਪਾਲਿਸੀ ਹੈ ਕਿ ਵਿਦਇਨ 7 to 10 days ਜੇ ਤੁਸੀਂ ਤੁਹਾਨੂੰ YouTube ਨੂੰ ਕੋਈ ਇਨਫੋਰਮ ਕਰ ਰਿਹਾ, YouTube ਉਹਦਾ ਬੈਕਅਪ ਜ਼ਰੂਰ ਰੱਖਦਾ ਹੈ। ਇੱਦਾਂ ਨਹੀਂ ਹੈ ਕਿ ਸਿੰਪਲੀ ਡਾਟਾ ਡਿਲੀਟ ਕੀਤਾ ਐਂਡ YouTube ਨੇ ਆਪਣੇ ਸਰਵਰਸ ਤੋਂ ਡਿਲੀਟ ਕਰਤਾ। ਤਾਂ YouTube ਵੀ ਉਹਦਾ ਬੈਕਅਪ ਰੱਖਦਾ ਹੈ। ਐਂਡ ਜੇ ਕੋਈ ਕਿਸੇ ਦਾ ਅਕਾਊਂਟ ਹੈਕ ਹੋ ਗਿਆ ਜਾਂ ਕੋਈ ਪੇਜਿਸ ਤੋਂ ਵੀਡੀਓਜ਼ ਡਿਲੀਟ ਹੋ ਗਈਆਂ, ਤਾਂ YouTube ਉਹਦੇ ਵਿੱਚ ਸਪੋਰਟ ਕਰੇਗਾ ਉਹਦਾ ਕੰਟੈਂਟ ਵਾਪਸ ਉਹਨੂੰ ਰਿਕਵਰ ਕਰਵਾਉਣ ਦੇ ਵਿੱਚ।
ਮਤਲਬ ਰਿਕਵਰ ਹੋ ਸਕਦਾ ਹੈ?
ਚਾਂਸਸ ਹੈਗੇ ਰਿਕਵਰ ਹੋਣ ਦੇ ਪੂਰੇ।
ਤੇ ਜੇ ਨਾ ਹੋਇਆ ਤਾਂ ਐਡੀ ਮਿਹਨਤ ਕੀਤੀ ਸਾਰੀ ਬੇਕਾਰ?
ਨਹੀਂ, ਦੇਖੋ, ਇਹਦੇ ਵਿੱਚ ਜਿਹੜਾ ਬੰਦਾ ਮਿਹਨਤੀ ਹੈ ਨਾ, ਉਹਨੇ ਦੁਬਾਰਾ ਮਿਹਨਤ ਕਰਕੇ ਮਹਿਲ ਖੜਾ ਕਰ ਹੀ ਲੈਣਾ ਹੈ, ਠੀਕ ਹੈ।
ਜੀ,
ਬਟ ਸਟਿਲ ਬੈਕ ਐਂਡ 'ਤੇ ਕੁਝ ਆਰਗੇਨਾਈਜੇਸ਼ਨ ਲਾਈਕ YouTube ਹੈਗੀਆਂ ਜਾਂ Facebook ਹੈ, ਇਹਨਾਂ ਦਾ ਹਮੇਸ਼ਾ ਬੈਕਅਪ ਸਰਵਰ ਰਹਿੰਦੇ ਹੀ ਰਹਿੰਦੇ ਕਿ ਕੱਲ੍ਹ ਨੂੰ ਅਗਰ ਇੱਕ ਪੂਰਾ ਸਰਵਰ ਵੀ ਡੈਮੇਜ ਹੋ ਜਾਏ, ਹੋ ਸਕਦਾ ਕਿ ਕੱਲ੍ਹ ਨੂੰ ਜੇ ਇੰਡੀਆ ਦੇ ਵਿੱਚ ਆਪਾਂ ਇੱਕ ਜਗ੍ਹਾ ਕੋਈ ਸਰਵਰ ਰੱਖਿਆ, ਉੱਥੇ ਕੱਲ੍ਹ ਨੂੰ ਕੋਈ ਫਾਇਰ ਇੰਸੀਡੈਂਟ ਹੋ ਜਾਂਦਾ ਹੈ ਜਾਂ ਕੱਲ੍ਹ ਨੂੰ ਉਹਦੇ ਵਿੱਚ ਕੋਈ ਫਿਜ਼ੀਕਲੀ ਨੈਚੁਰਲ ਕਲੈਮਿਟੀ ਦੇ ਕਰਕੇ ਖਰਾਬ ਹੋ ਜਾਂਦਾ ਹੈ, ਤਾਂ ਗੁੱਡ ਕੰਪਨੀਜ਼ ਕੀ ਕਰਦੀਆਂ, ਉਹਦਾ ਬੈਕਅਪ ਹੈ ਮਲਟੀਪਲ ਲੋਕੇਸ਼ਨਸ 'ਤੇ ਉਧਰ ਰੱਖਦੀਆਂ ਕਿ ਕੱਲ੍ਹ ਨੂੰ ਕੁਝ ਵੀ ਉਹ ਤੋਂ ਡਿਲੀਟ ਹੋ ਜਾਏ, ਉਹ ਸਰਵਰ ਖਰਾਬ ਹੋ ਜਾਏ ਜਾਂ ਕੁਝ ਵੀ ਹੋ ਜਾਏ, ਉਹਨੂੰ ਦੁਬਾਰਾ ਰਿਕਵਰ ਕਰ ਸਕਦੇ ਹਾਂ।
ਕੁਝ ਵੀ ਹੋ ਸਕਦਾ।
ਤਾਂ ਸੇਮ ਚੀਜ਼ YouTube ਵੀ ਉਹਦੀ ਪੱਕਾ ਹੈਲਪ ਕਰੂਗਾ।
ਜੀ ਪਲਵਿੰਦਰ ਜੀ, ਮੈਂ ਚਾਹੁੰਦਾ ਕਿ ਦਰਸ਼ਕ ਗੱਲਾਂ ਦੇ ਨਾਲੋਂ ਹਨਾ ਵੱਧ ਪ੍ਰੈਕਟੀਕਲ ਦੇਖਣ ਵਿੱਚ ਰੱਖਦੇ ਨੇ। ਸੋ ਆਪਾਂ ਇੱਕ ਵਾਰੀ ਲਾਈਵ ਦਿਖਾ ਦਈਏ ਵੀ ਕਿਸ ਤਰ੍ਹਾਂ ਜਿਹੜਾ YouTube channel ਆ ਉਹ ਹੈਕ ਵਗੈਰਾ ਜੋ ਵੀ ਹੁੰਦਾ।
ਸੋ ਇਹਦੇ ਵਿੱਚ ਮੈਂ ਇੱਕ ਤੁਹਾਨੂੰ ਲਾਈਵ ਡੈਮੋ ਕਰਕੇ ਦਿਖਾ ਦਿੰਦਾ ਕਿ ਹੁੰਦਾ ਕੀ ਹੈ, ਕਿੰਨਾ ਕੁ ਮੁਸ਼ਕਿਲ ਹੈ ਚੀਜ਼ ਇਹ ਹੈ। ਸੋ ਇਹਦੇ ਵਿੱਚ ਹੈਕਰ ਕਰਦਾ ਕਿ ਇੱਕ ਨਾਰਮਲ ਲਿੰਕ ਬਣਾ ਕੇ ਤੁਹਾਨੂੰ ਭੇਜਦਾ ਹੈ। WhatsApp 'ਤੇ ਹੋ ਸਕਦਾ ਲਿੰਕ ਆ ਗਿਆ ਤੁਹਾਨੂੰ, ਕਿਸੇ Google 'ਤੇ ਤੁਸੀਂ ਸਰਚ ਕਰ ਰਹੇ ਹੋ, ਉਹਦੇ ਵਿੱਚ ਤੁਹਾਨੂੰ ਲਿੰਕ ਸ਼ੋ ਹੋ ਗਿਆ, ਜਾਂ ਕਿਸੇ ਸੋਸ਼ਲ ਮੀਡੀਆ 'ਤੇ ਕਿਸੇ ਨੇ ਮੈਸੇਜ ਕਰਕੇ ਕਹਿ ਤਾ ਕਿ ਤੁਸੀਂ ਆਪਣੇ ਪੇਜ ਦੇ ਫਾਲੋਅਰਸ ਵਧਾ ਲਓ, Instagram ਦਾ ਬਲੂ ਟਿਕ ਲੈ ਲਓ, ਜਾਂ ਇੱਦਾਂ ਦੀ ਬਹੁਤ ਸਾਰੀ ਸੋਸ਼ਲ ਇੰਜੀਨੀਅਰਿੰਗ ਹੈ। ਮਤਲਬ ਇੱਕ ਤੁਹਾਨੂੰ ਗੁੱਡੀ ਦਿਖਾ ਕੇ ਤੁਹਾਨੂੰ ਇੱਕ ਲਿੰਕ ਆਏਗਾ। ਸੋ ਇੱਦਾਂ ਦੇ ਮੈਂ ਇੱਕ ਲਿੰਕ ਓਪਨ ਕਰਕੇ ਤੁਹਾਨੂੰ ਦਿਖਾਨਾ। ਮੈਂ ਕੈਮਰਾਮੈਨ ਨੂੰ ਜ਼ਰੂਰ ਰਿਕੁਐਸਟ ਕਰਾਂ।
ਜੀ ਜੀ, ਬਿਲਕੁਲ ਜੀ, ਬਿਲਕੁਲ। ਮੈਂ ਇੱਕ ਸਾਈਡ ਤੋਂ ਰਹਿਣਾ ਔਰ ਮੈਂ ਚਾਹੁੰਦਾ ਕਿ ਕੈਮਰਾਮੈਨ ਇਸ ਸਾਈਡ ਤੇ ਆ ਕੇ ਸੋ ਪ੍ਰੋਪਰ ਸ਼ੂਟ ਕੀਤਾ ਜਾਵੇ। ਤੁਸੀਂ ਥੋੜਾ ਫੋਨ ਘੁਮਾ ਲਓ। ਜੀ
ਸੋ ਆਹ ਦੇਖੋ, ਇਹਦੇ ਵਿੱਚ ਇੱਕ ਲਿੰਕ ਹੈ। ਇੱਕ ਲਿੰਕ 'ਤੇ ਜਿੱਦਾਂ ਮੈਂ ਕਲਿੱਕ ਕੀਤਾ, ਇਹ ਲਿੰਕ ਸੋਸ਼ਲ ਮੀਡੀਆ 'ਤੇ ਕਿਤੇ ਆ ਸਕਦਾ ਹੈ, ਇਹ ਲਿੰਕ ਕਿਤੇ ਲਾਈਕ ਫੇਸਬੁੱਕ 'ਤੇ ਕੋਈ ਤੁਹਾਨੂੰ ਮੈਸੇਜ ਕਰ ਸਕਦਾ ਹੈ। ਮਤਲਬ ਇੱਦਾਂ ਦੇ ਬਹੁਤ ਸਾਰੇ ਪੇਜਿਸ ਐਂਡ ਦੇਖਣ ਨੂੰ ਹੀ ਲੱਗ ਰਿਹਾ ਕਿ ਜਿਵੇਂ YouTube ਦਾ ਲੋਗੋ ਹੈ ਕਿ ਵਾਕਈ ਕੋਈ YouTube ਦਾ ਪੇਜ ਹੈ।
ਜੀ
ਸੋ ਇਹਦੇ ਵਿੱਚ ਕੁਝ ਆਪਸ਼ਨਸ ਆ ਰਹੀਆਂ। ਇਹ ਇੱਕ ਬਿਲਕੁਲ ਹੀ ਜਿੰਨੇ ਲੋਕਾਂ ਨੂੰ ਇਹ ਲੱਗ ਰਿਹਾ, ਜਿੰਨੇ ਵਿਊਅਰਸ ਨੂੰ ਇਹ ਲੱਗ ਰਿਹਾ ਕਿ ਜੈਨੂਇਨ ਪੇਜ ਹੈ, ਇਹ ਬਿਲਕੁਲ ਹੀ ਫੇਕ ਪੇਜ ਹੈ। ਇਹਦੇ ਵਿੱਚ ਦੇਖੋ ਕਿੰਨੀਆਂ ਆਪਸ਼ਨਸ ਆ ਰਹੀਆਂ ਕਿ ਤੁਸੀਂ ਆਪਣੇ ਪੇਜ ਦੇ ਵਿਊਅਰਸ ਇਨਕਰੀਜ਼ ਕਰਵਾ ਲਓ, ਸੋ ਇੱਥੇ ਵਿਊ ਦੀ ਆਪਸ਼ਨ ਆ ਰਹੀ ਹੈ ਕਿ ਮੈਂ ਪੇਜ ਦੇ ਕਿੰਨੇ ਵਿਊਅਰਸ ਇਨਕਰੀਜ਼ ਕਰਨਾ ਚਾਹ ਰਿਹਾ।
ਜੀ
ਮੈਂ 10,000 ਇੱਥੇ ਦੇ ਰਿਹਾ। ਸਬਸਕ੍ਰਾਈਬਰਸ ਕਿੰਨੇ ਵਧਾ ਰਿਹਾ, ਮੈਂ 200 ਦੇ ਰਿਹਾ। ਮੈਂ ਵਾਚ ਟਾਈਮ ਕਿੰਨਾ ਇਨਕਰੀਜ਼ ਕਰ ਰਿਹਾ, ਮੈਂ 5000 ਆਵਰਸ ਦੇ ਰਿਹਾ ਇੱਥੇ। ਐਂਡ ਨਾਲ ਹੀ ਮੇਰੇ ਤੋਂ ਇਹ ਪੁੱਛਿਆ ਜਾ ਰਿਹਾ ਕਿ ਪਲਵਿੰਦਰ, ਜਿਹੜੇ ਚੈਨਲ ਦੇ ਤੁਸੀਂ ਇਨਕਰੀਜ਼ ਕਰਵਾ ਰਹੇ ਹੋ, ਉਹ ਚੈਨਲ ਦਾ ਲਿੰਕ ਦੇ ਦਿਓ, ਚੈਨਲ ਦਾ ਪਾਸਵਰਡ ਦੇ ਦਿਓ ਐਂਡ ਈਮੇਲ ਆਈਡੀ ਦੇ ਦਿਓ।
ਜੀ ਜੀ ਜੀ
ਐਂਡ ਮੈਨੂੰ ਲੱਗ ਰਿਹਾ ਕਿ ਸ਼ਾਇਦ ਵਾਕਈ ਮੇਰੇ ਚੈਨਲ ਦੇ ਵਿਊਜ਼ ਵੱਧ ਜੂਗੇ, ਵਾਚ ਟਾਈਮ ਵੱਧ ਜੂਗਾ ਜਾਂ ਸਬਸਕ੍ਰਾਈਬਰਸ ਇਨਕਰੀਜ਼ ਹੋ ਜੂਗੇ।
ਜੀ
ਬਟ ਹੋਣ ਕੀ ਵਾਲਾ ਇੱਥੇ, ਜਿੱਦਾਂ ਹੀ ਮੈਂ ਇਹਦੇ ਵਿੱਚ ਕੁਝ ਇਨਫੋਰਮੇਸ਼ਨ ਫਿਲ ਕਰੂੰਗਾ, ਉਹ ਸਾਰਾ ਡੇਟਾ ਇੱਕ ਹੈਕਰ ਨੂੰ ਉਹਦੇ ਵਿੱਚ ਵਿਊ ਹੋ ਜਾਏਗਾ। ਸੋ ਜਿੱਦਾਂ ਹੀ ਮੈਂ ਇਹਦੇ ਵਿੱਚ ਕੁਝ ਡੇਟਾ ਫਿਲ ਕਰ ਰਿਹਾ, ਸੋ ਮੈਂ ਰੈਂਡਮਲੀ ਇੱਥੇ ਕੁਝ ਫਿਲ ਕਰ ਰਿਹਾ, ਕੁਝ ਟੈਸਟਿੰਗ ਵੈਲਿਊ ਫਿਲ ਕਰ ਰਿਹਾ ਇਹਦੇ ਵਿੱਚ ਮੈਂ testing gmail.com।
ਜੀ
ਮੈਂ ਕੁਝ ਇਹਦੇ ਵਿੱਚ ਪਾਸਵਰਡ ਫਿਲ ਕਰ ਰਿਹਾ।
ਜੀ।
ਸੋ ਪਾਸਵਰਡ ਵੀ ਕੁਝ ਦੇ ਰਿਹਾ, ਅੱਜ ਦੇ ਦਿੰਦੇ ਹਾਂ ਕੁਝ ਵੀ, ਲਾਈਕ ਮੰਡੇ ਦੇ ਦਿੰਦੇ ਹਾਂ।
ਜੀ।
ਕੁਝ ਵੀ ਵੈਲਿਊ ਮੈਂ ਇੱਥੇ ਫਿਲ ਕਰ ਰਿਹਾ ਕਿਉਂਕਿ ਟੈਸਟਿੰਗ ਇੱਕ ਦਿਖਾ ਰਿਹਾ ਕਿ ਲੋਕਾਂ ਨੂੰ ਕਿਉਂ ਨਹੀਂ ਲਿੰਕ ਉੱਤੇ ਕਲਿੱਕ ਕਰਨਾ ਚਾਹੀਦਾ, ਐਂਡ ਪਲੱਸ ਚੈਨਲ ਦਾ ਲਿੰਕ ਪੁੱਛਿਆ ਜਾ ਰਿਹਾ।
ਜੀ ਜੀ
ਸੋ ਕੁਝ ਵੀ ਮੈਂ ਵੈਲਿਊ ਦੇ ਰਿਹਾ ਕਿਉਂਕਿ ਇੱਕ ਜੈਨੂਅਨ ਹੀ ਹੈ, ਇੱਕ ਟੈਸਟਿੰਗ ਪੇਜ ਹੈ ਇਹ। ਸੋ XYZ ਦਿੱਤਾ, ਮੈਂ ਕਲਿੱਕ ਕਰਤਾ ਇੱਥੇ ਰਜਿਸਟਰ ਤੇ। ਸੋ ਜਿੱਦਾਂ ਹੀ ਮੈਂ ਰਜਿਸਟਰ ਤੇ ਕਲਿੱਕ ਕੀਤਾ, ਐਂਡ ਫਰਦਰ ਮੇਰੇ ਤੋਂ ਕੁਝ ਹੋਰ ਅਕਾਊਂਟਸ ਓਪਨ ਹੋ ਗਏ।
ਜੀ, ਤੁਹਾਡੇ ਜਿਹੜੇ ਆਪਣੇ ਅਕਾਊਂਟ ਨੇ?
ਹਾਂ, ਇਹ ਮੇਰੇ ਪਰਸਨਲ ਆਪਣੇ ਅਕਾਊਂਟਸ ਹੈਗੇ ਆ।
ਜੀ
ਹੁਣ ਉਹਦੇ ਵਿੱਚ ਹੋਇਆ ਕੀ, ਜਿੱਦਾਂ ਹੀ ਮੈਂ ਚੀਜ਼ ਕੀਤੀ, ਇਹਦੇ ਵਿੱਚ ਹੈਕਰ ਦੇ ਕੋਲ, ਮੈਂ ਇੱਥੇ ਕੈਮਰਾਮੈਨ ਨੂੰ ਜ਼ਰੂਰ ਚਾਹਾਂਗਾ ਕਿ ਇੱਧਰ ਹੈਕਰ ਦਾ ਸਿਸਟਮ ਵੀ ਇੱਕ ਦਿਖਾ ਦਿਓ ਕਿ ਜਿਹੜਾ ਇੱਕ ਹੈਕਰ ਨੇ ਉਹ ਲਿੰਕ ਜਨਰੇਟ ਕੀਤਾ ਸੀਗਾ, ਉਹਦੇ ਕੋਲ ਡੇਟਾ ਕੀ ਕੀ ਪਹੁੰਚ ਰਿਹਾ।
ਜੀ,
ਮੈਂ ਜ਼ਰੂਰ ਹਾਈਲਾਈਟ ਕਰਕੇ ਦਿਖਾਵਾਂਗਾ, ਜੋ ਚੀਜ਼ ਮੈਂ ਮੋਬਾਈਲ ਉੱਤੇ ਕਰ ਰਿਹਾ ਸੀਗਾ, ਉਹ ਸਾਰਾ ਡੇਟਾ ਆ ਲੈਪਟਾਪ ਕੋਲ ਪਹੁੰਚ ਗਿਆ।
ਟੈਸਟਿੰਗ ਪਾਸਵਰਡ ਮੰਡੇ, ਜਿਸ ਤਰ੍ਹਾਂ ਤੁਸੀਂ ਲਿਖਿਆ ਸੀ testing@gmail.com, ਪਾਸਵਰਡ ਸੀ ਮੰਡੇ, ਉਹ ਸਾਰਾ ਤੁਹਾਡੇ ਕੋਲ ਆ ਗਿਆ, ਹੈਕਰ ਦੇ ਕੋਲ ਮਤਲਬ ਪਹੁੰਚ ਗਿਆ।
ਆ ਰਿਹਾ ਜੀ, ਉਹ ਇੱਕ ਹੈਕਰ ਦੇ ਕੋਲ ਪਹੁੰਚ ਗਿਆ ਇਹਦੇ ਵਿੱਚ। ਸੋ ਸੇਮ ਚੀਜ਼ ਕੀ ਹੁੰਦੀ ਹੈ, ਜਦੋਂ ਆਪਾਂ ਕੋਈ ਲਿੰਕਸ ਤੇ ਕਲਿੱਕ ਕਰਦੇ ਹਾਂ ਐਂਡ ਸਾਨੂੰ ਲੱਗ ਰਿਹਾ ਅਸੀਂ ਲਿੰਕਸ ਤੇ ਕਲਿੱਕ ਕਰ ਰਹੇ ਹਾਂ ਜਾਂ ਵਾਕਈ ਸਾਡੇ YouTube ਦੇ ਕੋਈ ਫਾਲੋਅਰਸ ਵਧਣ ਵਾਲੇ ਆ ਜਾਂ ਕੋਈ ਸਾਨੂੰ ਕੋਈ ਗੁੱਡੀ ਮਿਲਣ ਵਾਲੀ ਹੈ।
ਜੀ ਜੀ
ਇਹ ਸਿਰਫ ਇਕੱਲੇ YouTube ਦੀ ਗੱਲ ਨਹੀਂ ਹੈ, ਇਹ ਤੁਸੀਂ ਕੋਈ ਵੀ ਸੋਸ਼ਲ ਮੀਡੀਆ ਯੂਜ਼ ਕਰਦੇ ਹੋ, ਇਹ ਤੁਹਾਡੇ Instagram ਨਾਲ ਵੀ ਹੋ ਸਕਦਾ ਹੈ। ਬਹੁਤ ਸਾਰੇ YouTube social media ਜੋ ਇਨਫਲੂਐਂਸਰਸ ਹੈ, ਉਹਨਾਂ ਦੇ YouTube ਤੇ Instagram ਤੇ ਆਉਂਦਾ ਕਿ ਤੁਸੀਂ ਬਲੂ ਟਿਕ ਲੈ ਲਓ ਜਾਂ ਤੁਸੀਂ 10,000 ਫਾਲੋਅਰ ਇਨਕਰੀਜ਼ ਕਰ ਲਓ।
ਥੋੜ੍ਹਾ ਥੋੜ੍ਹਾ ਰੋਕਣਾ ਚਾਹੂੰਗਾ, ਫੇਮਸ ਨਹੀਂ, ਇਹ ਗੱਲ ਮੇਰੇ ਨਾਲ ਵੀ, ਮੈਨੂੰ ਵੀ ਹੈ ਨਾ ਇੱਕ ਹਫ਼ਤਾ ਪਹਿਲਾਂ ਇਹ ਆਇਆ ਸੀਗਾ ਵੀ ਜੇ ਤੁਸੀਂ ਫੇਸਬੁੱਕ 'ਤੇ, YouTube 'ਤੇ, ਫੇਸਬੁੱਕ 'ਤੇ ਔਰ ਇੰਸਟਾਗ੍ਰਾਮ 'ਤੇ ਬਲੂ ਟਿਕ ਲੈਣੀ ਹੈ ਤਾਂ ਇੰਨੇ ਤੁਹਾਡੇ ਪੈਸੇ ਲੱਗਣਗੇ।
ਜੀ ਜੀ।
ਇਹ ਮੈਨੂੰ ਵੀ ਚੀਜ਼ ਆ ਜੀ।
ਸੋ ਇਹਦੇ ਵਿੱਚ ਹੁੰਦਾ ਕੀ ਹੈ, ਉਹਦੇ ਵਿੱਚ ਜਿਵੇਂ ਹੁਣ ਆਪਾਂ ਇੱਕ ਟੈਸਟਿੰਗ ਕਰਕੇ ਦਿਖਾ ਰਹੇ ਸੀ, ਇਹਦੇ ਵਿੱਚ YouTube ਦਾ ਲੋਗੋ ਆ ਰਿਹਾ ਸੀਗਾ, ਉਹਦੇ ਵਿੱਚ Instagram ਦਾ ਲੋਗੋ ਆ ਜਾਂਦਾ ਹੈ।
ਜੀ
ਉਹ ਲੱਗ ਰਿਹਾ ਕਿ ਵਾਕਈ ਸ਼ਾਇਦ Instagram ਦਾ ਅਫੀਸ਼ੀਅਲ ਪੇਜ ਹੈ ਐਂਡ ਮੈਨੂੰ ਇਹ ਪ੍ਰੋਸੈਸ ਫੋਲੋ ਕਰਨਾ ਪੈਣਾ। ਪਰ ਜਿੱਦਾਂ ਹੀ ਉਹਦੇ ਵਿੱਚ ਤੁਸੀਂ ਆਪਣਾ ਡੇਟਾ ਫਿਲ ਕੀਤਾ, ਤੁਹਾਡਾ ਡੇਟਾ ਸਾਰਾ ਇੱਕ ਹੈਕਰ ਕੋਲ ਪਹੁੰਚ ਜਾਣਾ ਹੈ। ਕਦੀ ਵੀ ਕਿਸੇ ਅਨਨੋਨ ਪਰਸਨ ਤੋਂ ਜੇ ਤੁਹਾਨੂੰ ਕੋਈ ਲਿੰਕ ਆਉਂਦਾ ਹੈ ਜਾਂ ਕੋਈ ਵੀ ਇੱਦਾਂ ਦਾ ਮੈਸੇਜ ਆਉਂਦਾ ਹੈ ਜਾਂ ਕੋਈ ਤੁਹਾਨੂੰ ਇੱਦਾਂ ਦੀ ਗੁੱਡੀਜ਼ ਦਿਖਾਏ ਜਾਂਦੇ ਆ ਕਿ ਤੁਹਾਨੂੰ ਕੋਈ ਬਲੂ ਟਿਕ ਮਿਲ ਜਾਊਗਾ ਜਾਂ ਤੁਹਾਨੂੰ ਕੋਈ ਬਹੁਤ ਇੱਕ ਗਿਫਟ ਵਾਊਚਰ ਮਿਲ ਜਾਊਗਾ ਜਾਂ ਬਹੁਤ ਅੱਛਾ ਆਫਰ ਮਿਲ ਜਾਊਗਾ ਕਿ ਇੱਕ ਮੋਬਾਈਲ ਫੋਨ ਹੈ ਜਿਹੜਾ 20,000 ਦਾ, ਉਹ ਤੁਹਾਨੂੰ 2000 ਦੇ ਵਿੱਚ ਮਿਲ ਜਾਊਗਾ। ਕੁਝ ਵੀ ਇਦਾਂ ਦੇ ਆਫਰਸ ਆਉਂਦੇ ਆ, ਉਸੇ ਟਾਈਮ ਤੇ ਅਲਰਟ ਹੋਣ ਦੀ ਲੋੜ ਹੈ, ਕਿਉਂਕਿ ਜ਼ਿਆਦਾਤਰ ਹੈਕਰ ਕੀ ਕਰਦੇ ਆ, ਉਹਨਾਂ ਦਾ ਸਭ ਤੋਂ ਪਹਿਲਾ ਵੇ ਹੁੰਦਾ ਹੈ ਤੁਹਾਨੂੰ ਕੁਝ ਆਫਰਸ ਦੇਣਾ। ਹਮੇਸ਼ਾ ਸ਼ਾਰਟਕਟਸ ਤੁਹਾਨੂੰ ਦਿਖਾਓਗੇ, ਲਾਲਚ ਦੇਣਾ ਇਨ ਸ਼ਾਰਟ। ਲਾਈਕ ਉਹਦੇ ਵਿੱਚ ਹੋ ਸਕਦਾ ਤੁਹਾਨੂੰ ਕੋਈ LCD ਦਿਖਾਈ ਜਾਵੇ, ਉਹਦਾ ਪ੍ਰਾਈਸ ਦਿਖਿਆ ਜਾਵੇ 10,000 ਹੈ। ਹੋ ਸਕਦਾ ਇੰਟਰਨੈਟ ਤੇ ਤੁਹਾਨੂੰ ਕੋਈ ਇਦਾਂ ਦੀ ਫਰਿੱਜ ਦਿਖਾਈ ਜਾਵੇ, ਉਹਦਾ ਪ੍ਰਾਈਸ ਦਿਖਾਇਆ ਜਾਵੇ ਕਿ ਜੀ 1500 ਚ ਮਿਲ ਰਹੀ ਹੈ। ਮਤਲਬ ਲਾਲਚ ਇਹਦੇ ਵਿੱਚ ਜ਼ਰੂਰ ਦਿੱਤਾ ਜਾਊਗਾ। ਸੈਕਿੰਡ ਕੰਡੀਸ਼ਨਸ ਕੀ ਕਰਦੇ ਆ ਹੈਕਰ ਇਹਦੇ ਵਿੱਚ? ਉਹ ਤੁਹਾਨੂੰ ਅਰਜੈਂਸੀ ਕ੍ਰੀਏਟ ਕਰਦੇ ਆ ਕਿ ਤੁਹਾਨੂੰ ਹੁਣੇ ਹੀ ਕਰਨਾ ਪੈਣਾ ਹੈ, ਠੀਕ ਹੈ, ਕੁਝ ਟਾਈਮ ਲਿਮਿਟ ਕਰ ਦੋਗੇ, ਸਰ अगर आपने ये ऑफर नहीं ना लिया है तो ये ऑफर चले जाएगा, दोबारा नहीं मिलने वाला आपको। ਸੋ ਇਦਾਂ ਦੀ ਥਰਡ ਚੀਜ਼ ਦੇ ਵਿੱਚ ਇਹ ਚਾਹੇ ਡਰ, ਤੁਹਾਨੂੰ ਜ਼ਰੂਰ ਇਹ 'ਚ ਡਰਾਇਆ ਜਾਊਗਾ ਜੇ ਤੁਸੀਂ ਇਹ ਨਹੀਂ ਕੀਤਾ। ਜਿਵੇਂ ਇੱਕ ਬੜਾ ਪਪੂਲਰ ਕੇਸ ਹੋਣਾ ਹੋ ਰਿਹਾ ਸੀ ਡਿਜੀਟਲ ਅਰੈਸਟ, ਉਹਦੇ ਵਿੱਚ ਕੀ ਕੀਤਾ ਜਾ ਰਿਹਾ ਸੀ? ਲੋਕਾਂ ਨੂੰ ਕਾਲ ਕਰਕੇ ਕਿਹਾ ਜਾ ਰਿਹਾ ਸੀ, ਅਸੀਂ ਇਨਕਮ ਟੈਕਸ ਤੋਂ ਬੋਲ ਰਹੇ ਹਾਂ, ਅਸੀਂ ਪੁਲਿਸ ਡਿਪਾਰਟਮੈਂਟ ਤੋਂ ਬੋਲ ਰਹੇ ਹਾਂ, ਅਸੀਂ ਐਡਵੋਕੇਟ ਬੋਲ ਰਹੇ ਹਾਂ ਜੀ, ਤੁਹਾਡੇ ਅਗੇਂਸਟ ਤਾਂ ਇੱਕ ਕੰਪਲੇਂਟ ਆ ਗਈ ਹੋਈ ਹੈ ਐਂਡ ਤੁਸੀਂ ਇਹ ਫੋਨ ਕਾਲ ਕੱਟ ਨਹੀਂ ਸਕਦੇ। ਜੇ ਤੁਸੀਂ ਕੱਟੀ ਤਾਂ ਅਸੀਂ ਹੁਣੇ ਤੁਹਾਡੇ ਨੀਅਰ ਬਾਈ ਜੋ ਪੁਲਿਸ ਆਫੀਸਰਸ ਹੈ, ਤੁਹਾਨੂੰ ਘਰੇ ਲੈਣ ਲਈ ਆ ਜਾਓਗੇ। ਉਸ 'ਚ ਇੱਕ ਡਰ, ਹੁਣੇ ਤੁਹਾਡੇ ਬੈਠੇ ਬੈਠੇ ਕਾਲ ਸਾਨੂੰ ਵੀ ਆਈ ਸੀਗੀ, ਕਿਉਂਕਿ ਇਹਦੇ ਵਿੱਚ ਉਹ ਕੀ ਕਰਦੇ ਆ, ਉਹਨਾਂ ਕੋਲ ਲਿਸਟ ਆ, ਉਹਨਾਂ ਨੂੰ ਨਹੀਂ ਪਤਾ ਪਰਸਨ ਕੌਣ ਆ ਉਹਦੇ ਪਿੱਛੇ। ਉਹਨਾਂ ਦਾ ਕੰਮ ਹੈ ਆਪਣਾ ਲਾਈਕ ਕੰਮ ਕਰਨਾ ਕਿ ਕਾਲ ਕਰਕੇ ਲੋਕਾਂ ਨੂੰ ਇਦਾਂ। ਉਹਦੇ ਵਿੱਚ ਮੰਨ ਲਓ ਉਹਨਾਂ ਨੇ 100 ਕਾਲਸ ਵੀ ਕੀਤੀਆਂ, 100 ਚੋਂ ਡੇਲੀ ਦੇ 10 ਵੀ ਟਾਰਗੇਟ ਉਹਨਾਂ ਦੇ ਸਕਸੈਸ ਹੋ ਗਏ ਐਂਡ ਉਹ ਲੱਖਾਂ ਰੁਪਏ ਉਹਦੇ ਵਿੱਚੋਂ ਲੈ ਜਾਂਦੇ ਆ।
ਅਕਾਊਂਟ ਖਾਲੀ ਕਰ ਦਿੰਦੇ ਸਾਰਾ।
ਦੇਖੋ, ਉਹਦੇ ਵਿੱਚ ਜੇ ਮੈਂ ਡਿਜੀਟਲ ਅਰੈਸਟ ਦੀ ਗੱਲ ਕਰ ਰਿਹਾ, ਉਹਦੇ ਵਿੱਚ ਕੀ ਕਰਦੇ, ਪਰਸਨ ਨੂੰ ਵੀਡੀਓ ਕਾਲ ਤੇ ਪ੍ਰੈਜ਼ੈਂਟ ਰੱਖਦੇ ਆ। ਹੁਣੇ ਇੱਕ ਕੁਛ ਦੇਰ ਪਹਿਲਾਂ ਇੱਕ ਡਾਕਟਰ ਦੇ ਨਾਲ ਇਦਾਂ ਹੋਇਆ, ਡਾਕਟਰ ਨੂੰ ਕਿਹਾ ਕਿ ਤੁਸੀਂ ਵੀਡੀਓ ਕਾਲ ਬੰਦ ਨਹੀਂ ਕਰਨੀ। ਇੱਕ ਪੁਲਿਸ ਦੀ ਡਰੈਸ ਦੇ ਵਿੱਚ ਪਰਸਨ ਸਾਹਮਣੇ ਬੈਠਾ ਰਿਹਾ ਕਿ ਉਹਨੂੰ ਕਹਿ ਰਿਹਾ ਤੁਹਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਹ ਅਸੀਂ ਲਾਈਕ ਕੁਝ ਇੰਟੈਲੀਜੈਂਸ ਡਿਪਾਰਟਮੈਂਟ ਦੇ ਆ ਜਾਂ ਕੋਈ XYZ department ਦੇ ਆ, ਜੇ ਤੁਸੀਂ ਇਹ ਕਾਲ ਕੱਟੀ ਤਾਂ ਤੁਹਾਡੇ ਅਗੇਂਸਟ ਹੁਣੇ ਹੀ ਅਸੀਂ ਕਾਰਵਾਈ ਕਰ ਦਾਂਗੇ। ਉਹਦੇ ਵਿੱਚ ਡਰਾਇਆ ਜਾ ਰਿਹਾ। ਮਤਲਬ ਇਹ ਤਿੰਨ ਚੀਜ਼ਾਂ, ਜਾਂ ਲਾਲਚ ਦਿੱਤਾ ਜਾਊਗਾ, ਜਾਂ ਤੁਹਾਨੂੰ ਅਰਜੈਂਸੀ ਕਰਾਈ ਜਾਊਗੀ, ਹੁਣੇ ਕਰੋ ਨਹੀਂ ਤਾਂ ਕੁਝ ਹੋ ਜਾਊਗਾ, ਜਾਂ ਡਰਾਇਆ ਜਾਊਗਾ। ਸੋ ਇਦਾਂ ਦੇ ਅਗਰ ਕੋਈ ਵੀ ਤੁਹਾਨੂੰ ਲਿੰਕ ਆਂਦਾ ਜਾਂ ਕਾਲ ਆਂਦੀ ਹੈ ਤਾਂ ਪਲੀਜ਼ ਆਪਣੇ ਨੀਅਰ ਬਾਏ ਕਿਸੇ ਨਾਲ ਡਿਸਕਸ ਜ਼ਰੂਰ ਕਰਿਆ ਕਰੋ, ਕਿਉਂਕਿ ਹੈਕਰਸ ਅੱਜਕੱਲ ਇਹ ਵੀ ਕਰਦੇ ਆ, ਉਹ ਇਹ ਵੀ ਡਰਾਉਂਦੇ ਆ ਕਿ ਤੁਸੀਂ ਕਿਤੇ ਕਿਸੇ ਨੂੰ ਦੱਸਣਾ ਨਹੀਂ ਹੈਗਾ। ਜੇ ਤੁਸੀਂ ਕਿਸੇ ਨਾਲ ਇਹ ਸਟੋਰੀ ਸ਼ੇਅਰ ਕੀਤੀ ਔਰ ਜਦੋਂ ਤੱਕ ਉਹ ਪਰਸਨ ਸਟੋਰੀ ਸ਼ੇਅਰ ਕਰ ਰਿਹਾ, ਉਦੋਂ ਤੱਕ ਉਹਦੇ ਨਾਲ ਫਰਾਡ ਹੋ ਜਾਂਦਾ ਹੈ। ਸੋ ਜੇ ਇਦਾਂ ਦਾ ਕੋਈ ਵੀ ਲਿੰਕ ਆਂਦਾ ਹੈ ਜਾਂ ਕੋਈ ਵੀ ਤੁਹਾਡੇ ਕੋਲ ਪਾਸਵਰਡ ਮੰਗ ਰਿਹਾ ਜਾਂ ਕੋਈ ਵੀ ਪੇਜ ਤੁਹਾਨੂੰ ਆਈਡੀ ਪਾਸਵਰਡ ਫਿਲ ਕਰਨ ਲਈ ਕਹਿ ਰਿਹਾ, ਕਦੀ ਕਿਸੇ ਨਾਲ ਆਪਣਾ ਪਾਸਵਰਡ ਸ਼ੇਅਰ ਨਾ ਕਰੋ, ਕਿਉਂਕਿ ਤੁਹਾਡਾ ਅਕਾਊਂਟ ਐਕਸੈਸ ਕਰਨ ਲਈ ਤੁਹਾਡਾ ਆਈਡੀ ਪਾਸਵਰਡ ਹੀ ਸਭ ਕੁਝ ਹੈ। ਐਂਡ ਜਿੰਨੇ ਵੀ ਯੂਜ਼ਰਸ ਤੋਂ ਇੰਟਰਨੈਟ ਬੈਂਕਿੰਗ ਯੂਜ਼ ਕਰ ਰਹੇ ਆ ਜਾਂ ਸੋਸ਼ਲ ਮੀਡੀਆ ਯੂਜ਼ ਕਰਦੇ ਆ ਜਾਂ ਕੁਝ ਵੀ ਆਨਲਾਈਨ ਕੰਟੈਂਟ ਯੂਜ਼ ਕਰਦੇ ਆ, ਇੱਕ ਸਟੈਪ ਬੜਾ ਇੰਪੋਰਟੈਂਟ ਹੁੰਦਾ, ਟੂ ਸਟੈਪ ਵੈਰੀਫਿਕੇਸ਼ਨ। ਜ਼ਰੂਰ ਆਪਣੇ ਲਾਈਕ ਆਪਣੇ ਕਿਸੇ ਨੀਅਰ ਬਾਈ ਪਰਸਨ ਨੂੰ ਪੁੱਛੋ ਉਹਨੂੰ ਕਿੱਦਾਂ ਐਕਟੀਵੇਟ ਕਰਨਾ ਹੈ। ਆਪਣੇ ਅਕਾਊਂਟਸ ਤੇ ਟੂ ਸਟੈਪ ਵੈਰੀਫਿਕੇਸ਼ਨ ਜ਼ਰੂਰ ਐਕਟੀਵੇਟ ਕਰੋ, ਚਾਹੇ ਤੁਸੀਂ ਜੀਮੇਲ ਯੂਜ਼ ਕਰ ਰਹੇ ਹੋ, ਚਾਹੇ ਤੁਸੀਂ ਫੇਸਬੁੱਕ ਕਰ ਰਹੇ ਹੋ, ਕਿਉਂਕਿ ਜੇ ਉਹਦੇ ਨਾਲ ਤੁਹਾਡਾ ਪਾਸਵਰਡ ਕਿਸੇ ਕੋਲ ਜਾਂਦਾ ਵੀ ਹੈ ਤਾਂ ਵੀ ਉਹ ਤੁਹਾਡੇ ਅਕਾਊਂਟ ਨੂੰ ਐਕਸੈਸ ਨਹੀਂ ਕਰ ਸਕਦਾ। ਐਂਡ ਇਹ ਕਿੱਦਾਂ ਕਰਨਾ ਹੈ ਜ਼ਰੂਰ ਤੁਸੀਂ ਕਿਸੇ, ਕਿਉਂਕਿ ਥੋੜਾ ਪ੍ਰੋਸੈਸ ਕੰਪਲਿਕੇਟਿਡ ਹੈ, ਮੈਂ ਦੱਸ ਨਹੀਂ ਸਕਦਾ। ਤੁਸੀਂ ਸਿੰਪਲੀ ਅਕਾਊਂਟ ਦੀ ਸੈਟਿੰਗਸ 'ਚ ਜਾਓ ਵੈਸੇ ਐਂਡ ਉਹਦੇ ਵਿੱਚ ਤੁਹਾਨੂੰ ਆਪਸ਼ਨ ਮਿਲ ਜਾਏਗੀ, ਕਿਉਂਕਿ ਉਹ ਇੱਕ ਆਪਸ਼ਨ ਹੈ ਜਿਹਦੇ ਨਾਲ ਤੁਸੀਂ ਆਪਣੇ ਅਕਾਊਂਟਸ ਨੂੰ ਬਚਾ ਸਕਦੇ ਹੋ।
ਮੇਰਾ ਸਵਾਲ ਵੀ ਤੁਹਾਨੂੰ ਇਹੀ ਸੀਗਾ ਲਾਸਟ ਵਿੱਚ ਕਿ ਅਸੀਂ ਆਪਣਾ YouTube channel, Facebook account, Instagram account, ਇਹ ਸਾਰਿਆਂ ਨੂੰ ਕਿਸ ਤਰ੍ਹਾਂ ਆਪਾਂ ਵਧੀਆ ਤਰੀਕੇ ਰੱਖ ਸਕਦੇ ਹਾਂ ਜਿਹੜਾ ਕਿ ਕਦੀ ਵੀ ਹੈਕ ਨਾ ਹੋਵੇ।
ਜੀ
ਸੋ ਮੈਨੂੰ ਲੱਗਦਾ ਵੀ ਅੱਧੀ ਚੀਜ਼ਾਂ ਤੁਸੀਂ ਸਮਝਾਤੀਆਂ। ਜੇ ਕੋਈ ਹੋਰ ਸੌਖਾ ਤਰੀਕਾ ਜਿਨ੍ਹਾਂ ਨੂੰ ਘੱਟ ਯੂਜ਼ ਕਰਨਾ ਆਉਂਦਾ ਸੋਸ਼ਲ ਮੀਡੀਆ, ਜਿਨ੍ਹਾਂ ਨੂੰ ਫੋਨ ਘੱਟ ਚਲਾਉਣਾ ਆਉਂਦਾ, ਜਿਨ੍ਹਾਂ ਨੂੰ ਲੈਪਟਾਪ ਜਾਂ ਕੰਪਿਊਟਰ ਘੱਟ ਚਲਾਉਣਾ ਆਉਂਦਾ, ਉਹਨਾਂ ਵਾਸਤੇ ਕੋਈ ਸੌਖਾ ਤਰੀਕਾ ਹੈ ਵੀ ਜਿਹੜਾ ਅਟੈਕ ਇੱਦਾਂ ਦਾ ਕੋਈ ਨਾ ਹੋਵੇ?
ਜੀ ਜੀ ਜੀ। ਸਭ ਤੋਂ ਸੌਖਾ ਤਰੀਕਾ, ਜੇ ਮੈਂ ਕਾਮਨ ਗੱਲ ਕਰਾਂ, ਤੁਹਾਡਾ ID password ਹੈ। ਜੇ ਤੁਹਾਡਾ ਪਾਸਵਰਡ ਕਿਸੇ ਕੋਲ ਨਹੀਂ ਗਿਆ ਤਾਂ ਮਤਲਬ ਤੁਸੀਂ ਸੇਫ ਹੋ। ਪਾਸਵਰਡ ਆਪਣਾ ਕਿਸੇ ਹੋਰ ਅਕਾਊਂਟ ਦੇ ਨਾਲ ਮੈਚ ਕਰਕੇ ਨਾ ਰੱਖੋ, ਮਤਲਬ ਜੋ ਫੇਸਬੁੱਕ ਦਾ ਪਾਸਵਰਡ ਹੈ ਉਹ ਜੀਮੇਲ ਦਾ ਕਦੀ ਨਾ ਰੱਖੋ। ਬਹੁਤ ਜਾਣੇ ਮਿਸਟੇਕ ਇਹ ਕਰਦੇ ਆ, ਆਪਣੇ ਪਾਸਵਰਡ ਫੋਨ ਨੰਬਰ ਰੱਖ ਲੈਂਦੇ ਆ, ਇਹ ਗਲਤੀ ਕਦੀ ਵੀ ਨਾ ਕਰੋ। ਸੈਕਿੰਡ, ਜਿੰਨੇ ਵੀ ਤੁਸੀਂ ਲਾਈਕ ਅਕਾਊਂਟ ਕ੍ਰੀਏਟ ਕਰਦੇ ਹੋ ਜਾਂ ਪਾਸਵਰਡਸ ਹੈ, ਪਾਸਵਰਡ ਕਿਸੇ ਨਾਲ ਸ਼ੇਅਰ ਨਾ ਕਰੋ, ਕਿਉਂਕਿ ਸ਼ੇਅਰ ਜਦੋਂ ਅਸੀਂ ਕਰੀਦਾ ਆ, ਮਤਲਬ ਅਸੀਂ ਆਪਣੀ ਪੂਰੀ ਆਥੈਂਟਿਸਿਟੀ ਲਾਈਕ ਸੈਕਿੰਡ ਪਰਸਨ ਨੂੰ ਪ੍ਰੋਵਾਈਡ ਕਰਤੀ ਹੈ। ਟੂ ਸਟੈਪ ਫੋਲੋ ਕਰੋ, ਕਿਸੇ ਦੂਜੇ ਦੇ ਸਿਸਟਮ 'ਤੇ ਜਾ ਕੇ ਆਪਣੇ ਖਾਤੇ ਲੌਗਇਨ ਨਾ ਕਰੋ। ਸਭ ਤੋਂ ਵੱਡਾ ਮੋਸਟ ਆਫ ਦੀ ਕੀ ਅਸੀਂ ਪਰਸਨਲ ਅਕਾਊਂਟ ਜਿਹੜੇ ਹੁੰਦੇ ਆ, ਫਰੈਂਡਸ ਦਾ ਸਿਸਟਮ ਲਈਦਾ, ਉਹਨਾਂ 'ਤੇ ਜਾ ਕੇ ਲੌਗਇਨ ਕਰ ਲਈਦਾ। ਤਾਂ ਇਹ ਕੀ ਲੌਕਰ ਇੱਕ ਇੱਦਾਂ ਦਾ ਸੋਫਟਵੇਅਰ ਹੈ ਜਿਹੜਾ ਸਿਸਟਮ 'ਚ ਇੰਸਟਾਲ ਰਹਿੰਦਾ ਹੈ ਐਂਡ ਤੁਹਾਨੂੰ ਪਤਾ ਵੀ ਨਹੀਂ ਹੋਊਗਾ, ਜੋ ਵੀ ਉਹਦੇ ਸਿਸਟਮ 'ਚ ਤੁਸੀਂ ਟਾਈਪ ਕੀਤਾ ਕੀਬੋਰਡ ਯੂਜ਼ ਕਰਕੇ, ਉਹ ਸਾਰਾ data as it is record ਹੋ ਜਾਊਗਾ। ਜਲਦੀ ਉਹ ਵੀ ਡੈਮੋ ਕਿਸੇ ਦਿਨ ਦਿਖਾਵਾਂਗੇ। ਉਹਦੇ ਵਿੱਚ ਲੋਕਾਂ ਨੂੰ ਅਵੇਅਰ ਕਰਨਾ ਬਹੁਤ ਬੜਾ ਇੰਪੋਰਟੈਂਟ ਪੁਆਇੰਟ ਹੈ, ਕਿਉਂਕਿ ਜਦੋਂ ਤੱਕ ਇਹ ਤੁਸੀਂ ਦੇਖੋਗੇ ਨਾ, ਤੁਹਾਡੇ ਲਈ ਇਸ ਵਿਊਅਰਸ ਲਈ ਕੀ ਹੈ, ਇਹ ਵਰਚੁਅਲ ਹੈ ਕਿ ਸ਼ਾਇਦ ਹੁੰਦਾ ਹੋਊਗਾ, ਜਦੋਂ ਤੱਕ ਉਹ ਚੀਜ਼ਾਂ ਨੂੰ ਦੇਖਣਗੇ ਨਹੀਂ। ਸੋ ਇੱਕ ਬੜਾ ਇੰਪੋਰਟੈਂਟ ਚੀਜ਼ ਹੈ ਜਿਹੜਾ ਸਾਰੇ ਵਿਊਅਰਸ ਨੂੰ ਅਵੇਅਰ ਹੋਣ ਦੀ ਲੋੜ ਹੈ।
ਜੀ ਬਾਈ ਜੀ, ਬਹੁਤ ਬਹੁਤ ਸ਼ੁਕਰੀਆ। ਬਹੁਤ ਵਧੀਆ ਤਰੀਕੇ ਨਾਲ ਤੁਸੀਂ ਅੱਜ ਲੋਕਾਂ ਨੂੰ ਦਿਖਾਇਆ ਕਿ ਕਿਸ ਤਰ੍ਹਾਂ ਜਿਹੜੇ ਅਟੈਕ ਹੁੰਦੇ ਨੇ ਔਰ ਕਿਸ ਤਰ੍ਹਾਂ ਇਹਨਾਂ ਤੋਂ ਬਚਿਆ ਜਾ ਸਕਦਾ।
ਜੀ, ਸ਼ੁਕਰੀਆ ਜੀ, ਧੰਨਵਾਦ ਜੀ, ਬਹੁਤ ਬਹੁਤ thank you.
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ ਔਰ ਸਮਾਂ ਦੇਣ ਵਾਸਤੇ। ਤਾਂ ਇਹ ਸੀ ਸਾਡੇ ਨਾਲ Cyber Expert Palwinder Singh, ਜਿਨ੍ਹਾਂ ਨੇ ਇਹ ਸਮਝਾਇਆ ਕਿ ਕਿਸ ਤਰ੍ਹਾਂ ਸਾਡੇ YouTube channel 'ਤੇ, Facebook account, Instagram account, Gmail, ਜਿੰਨੇ ਵੀ ਤੁਸੀਂ ਸੋਸ਼ਲ ਮੀਡੀਆ ਯੂਜ਼ ਕਰਦੇ ਹੋ, ਉਹਨਾਂ 'ਤੇ ਜਿਹੜੇ ਅਟੈਕ ਜਿਹੜੇ ਕਿਸ ਤਰ੍ਹਾਂ ਹੁੰਦੇ ਨੇ, ਉਸ ਕਿਸ ਤਰ੍ਹਾਂ ਇਹਨਾਂ ਤੋਂ ਬਚਿਆ ਜਾ ਸਕਦਾ। ਸੋ ਅਗਲੀ ਵਾਰ ਇੱਕ ਨਵੇਂ ਮੁੱਦੇ ਦੇ ਨਾਲ ਹਾਜ਼ਰ ਹੋਵਾਂਗੇ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।